ਸਾਹਮਣੇ ਬੈਠੇ ਸਾਡੇ ਸਮਾਜ ਦੇ ਸੂਝਵਾਨ ਸਾਥੀਓ, ਜੈ ਭੀਮ, ਜੈ ਭਾਰਤ। ਮੇਰਾ ਜਿਹੜਾ ਟੌਪਿਕ ਹੈ, ਉਹ ਹੈ ਕਿ ਧਰਮ ਸਾਡੇ ਲਈ ਹੈ ਜਿਹੜਾ ਉਹ ਬਹੁਤ ਅਹਿਮ ਮਸਲਾ ਹੈ। ਸਾਡੇ ਜੀਵਨ ਦੇ ਵਿੱਚ ਧਰਮ ਬਹੁਤ ਵੱਡਾ ਮੁੱਦਾ ਹੈ। ਸਦੀਆਂ ਤੋਂ ਅਸੀਂ ਧਰਮ ਨੂੰ ਮੰਨਦੇ ਹਾਂ, ਅੱਜ ਵੀ ਧਰਮ ਨੂੰ ਮੰਨਦੇ ਹਾਂ। ਮੈਂ ਪਿੱਛੇ ਜਿਹੇ ਜਿਹੜਾ ਉਹ ਇੱਕ ਫਿਲੋਸਫੀਕਲ ਪੁਆਇੰਟ ਤੇ ਕੰਮ ਕੀਤਾ ਸੀ ਕਿ ਧਰਮ ਦੇ ਵਿੱਚ ਉਹ ਗੱਲਾਂ ਕਿਹੜੀਆਂ ਹਨ ਜਿਹੜੀਆਂ ਗੱਲਾਂ ਲਗਾਤਾਰ ਸਾਨੂੰ ਦਬਾਉਂਦੀਆਂ ਤੇ ਅਸੀਂ ਲਗਾਤਾਰ ਉਹਨਾਂ ਬਾਰੇ ਕਦੇ ਸੋਚਿਆ ਨਹੀਂ, ਕਦੇ ਚਿੰਤਨ ਨਹੀਂ ਕੀਤਾ ਕਿ ਉਹ ਚੀਜ਼ਾਂ ਕਿਹੜੀਆਂ ਹਨ, ਕਿਹੜਾ ਸਿਧਾਂਤ ਹੈ, ਕਿਹੜੀ ਮੂਲ ਚੀਜ਼ ਹੈ ਜਿਹੜੀ ਵਾਰ-ਵਾਰ ਸਾਨੂੰ ਆ ਜਿਹੜਾ ਉਹ ਵਿਗਿਆਨ ਤੋਂ ਤੋੜ ਕੇ ਧਰਮ ਵੱਲ ਫਿਰ ਆ ਜਿਹੜਾ ਉਹ ਪ੍ਰੇਰਿਤ ਕਰਦੀ ਹੈ। ਪਹਿਲਾਂ ਬੋਲੇ ਵਕਤਾ ਨਾਲੋਂ ਮੈਂ ਜਿਹੜਾ ਉਹ ਕੀ ਤੁਹਾਨੂੰ ਹੋਰ ਪਾਸੇ ਲੈ ਕੇ ਜਾ ਰਿਹਾ, ਪਰ ਇਹ ਥੋੜ੍ਹਾ ਜਿਹਾ ਜਿਹੜਾ ਤੁਹਾਨੂੰ ਆ ਜਿਹੜਾ ਉਹ ਸੁਣਨਾ ਪਊਗਾ ਮੈਨੂੰ। ਜੋ ਮੈਂ ਲਿਖਿਆ ਹੈ, ਜੋ ਉਸ ਬਾਰੇ ਜਿਹੜਾ ਰਿਸਰਚ ਕੀਤੀ ਹੈ, ਮੈਂ ਦੋ ਕੁ ਪੇਜ ਹੈ ਪੜ੍ਹੂੰਗਾ। ਭਾਰਤੀ ਜੀਵਨ ਵਿੱਚ ਧਰਮ ਸਦੀਆਂ ਤੋਂ ਕੇਂਦਰੀ ਸਰੋਕਾਰ ਬਣਿਆ ਹੋਇਆ ਹੈ। ਭਾਰਤ ਭਾਵੇਂ ਅਨੇਕਾਂ ਜਾਤਾਂ ਅਤੇ ਸੱਭਿਆਚਾਰਾਂ ਦੀ ਧਰਤੀ ਹੈ, ਪਰੰਤੂ ਭਾਰਤੀ ਦਰਸ਼ਨ ਦੇ ਸੰਦਰਭ ਵਿੱਚ ਹਿੰਦੂ ਫਲਸਫੇ ਨੂੰ ਹੀ ਭਾਰਤੀ ਦਰਸ਼ਨ ਵਜੋਂ ਪਰਿਭਾਸ਼ਿਤ ਕੀਤਾ ਜਾਂਦਾ ਰਿਹਾ ਹੈ। ਇਸ ਫਲਸਫੇ ਨੇ ਅਜਿਹੇ ਅਨੇਕਾਂ ਅਤਾਰਕਿਕ ਸਿਧਾਂਤਾਂ ਦੀ ਸਿਰਜਣਾ ਕੀਤੀ ਹੋਈ ਹੈ, ਜਿਸ ਕਰਕੇ ਭਾਰਤੀ ਸਮਾਜ ਅਨੇਕਾਂ ਜਾਤਾਂ, ਉਪਜਾਤਾਂ ਵਿੱਚ ਵੰਡਿਆ ਹੋਇਆ ਹੈ। ਇਹ ਬ੍ਰਾਹਮਣੀ ਵਿਚਾਰਧਾਰਾ ਮਨੁੱਖ ਨਾ ਬਰਾਬਰੀ ਦੀ ਰੂੜੀਪਰਕ ਵਿਚਾਰਧਾਰਾ ਹੈ, ਜਿਸ ਨੇ ਸਦੀਆਂ ਤੋਂ ਧਾਰਮਿਕ ਪ੍ਰਪੰਚ ਰਾਹੀਂ ਦਲਿਤ ਵਰਗ ਨੂੰ ਆਪਣੇ ਗੁਲਾਮ ਬਣਾਇਆ ਹੋਇਆ ਹੈ। ਇਹ ਵਰਤਾਰਾ ਬਾਹਰੀ ਤੌਰ ਤੇ ਭਾਵੇਂ ਧਾਰਮਿਕ ਮੁਹਾਂਦਰੇ ਵਾਲਾ ਹੈ, ਪਰੰਤੂ ਅੰਦਰੂਨੀ ਤੌਰ ਤੇ ਇਹ ਰਾਜਸੀ ਹੈ। ਕਰਮਵਾਦ ਬ੍ਰਾਹਮਣੀ ਵਿਚਾਰਧਾਰਾ ਦਾ ਅਜਿਹਾ ਸਿਧਾਂਤ ਹੈ ਜਿਸ ਰਾਹੀਂ ਇਹ ਹੈਜਮਨੀ ਨੇ ਭਾਰਤੀ ਸਮਾਜ ਅੰਦਰ ਵਰਨ ਵੰਡ ਅਤੇ ਮਨੁੱਖੀ ਨਾ ਬਰਾਬਰੀ ਦੀ ਇੱਕ ਅਬਦਲ ਸੰਰਚਨਾ ਬਣਾਈ ਹੋਈ ਹੈ। ਇਹ ਸਿਧਾਂਤ ਮਨੁੱਖੀ ਹੋਂਦ ਦਾ ਦੈਵੀਕਰਨ ਕਰਕੇ ਅਮੂਰਤ ਪੱਧਰ ਤੇ ਅਜਿਹੇ ਰਾਜਸੀ ਦ੍ਰਿਸ਼ਟੀ ਦਾ ਪਸਾਰ ਕਰਦਾ ਹੈ, ਜਿਸ ਦੇ ਫਲਸਰੂਪ ਭਾਰਤੀ ਦਲਿਤ ਆਪਣੀ ਹੋਂਦ ਨਾਲ ਜੁੜੇ ਸੰਕਲਪਾਂ ਨੂੰ ਕਦੇ ਵੀ ਅਤਾਰਕਿਕ ਦ੍ਰਿਸ਼ਟੀ ਨਾਲ ਨਹੀਂ ਦੇਖਦਾ। ਬ੍ਰਾਹਮਣੀ ਵਿਚਾਰਧਾਰਾ ਨੇ ਇਸ ਸਿਧਾਂਤ ਨੂੰ ਆਪਣੇ ਧਾਰਮਿਕ ਗ੍ਰੰਥਾਂ ਰਾਹੀਂ ਇੱਕ ਸਰਵ ਵਿਆਪੀ ਵਰਤਾਰੇ ਵਜੋਂ ਸਥਾਪਿਤ ਕੀਤਾ ਹੈ। ਸਥਿਤੀ ਦਾ ਵਿਅੰਗ ਇਹ ਹੈ ਕਿ ਇਸ ਸਿਧਾਂਤ ਦੀ ਸਰਵ ਵਿਆਪਕਤਾ ਦੀ ਲਪੇਟ ਵਿੱਚ ਆਪਣੇ ਸਮੇਂ ਦੇ ਕ੍ਰਾਂਤੀਕਾਰੀ ਧਰਮ ਜੈਨ, ਬੁੱਧ ਅਤੇ ਸਿੱਖ ਧਰਮ ਵੀ ਆ ਚੁੱਕੇ ਹਨ। ਬ੍ਰਾਹਮਣੀ ਵਿਚਾਰਧਾਰਾ ਨੇ ਇਸ ਅਖੌਤੀ ਸਰਵ ਵਿਆਪੀ ਸਿਧਾਂਤ ਰਾਹੀਂ ਆਪਣੇ ਵਿਰੁੱਧ ਕਾਊਂਟਰ ਕਲਚਰ ਸਿਰਜਣ ਵਾਲੇ ਹਰ ਪ੍ਰਵਚਨ ਅਤੇ ਧਰਮ ਦੀ ਬੜੀ ਸਿਰਜਣਾ ਨਾਲ ਹਿੰਦੂਕਰਨ ਕਰ ਦਿੱਤਾ ਹੈ, ਜਿਸ ਦੇ ਫਲਸਰੂਪ ਇਹ ਪ੍ਰਵਚਨ ਅਤੇ ਧਰਮ ਆਪਣੀ ਮੌਲਿਕ ਹੋਂਦ ਅਤੇ ਸਰੂਪ ਵਿਖੰਡਿਤ ਕਰ ਚੁੱਕਾ ਹੈ। ਕਰਮ ਸਿਧਾਂਤ ਅਨੁਸਾਰ ਕਰਮ ਦਾ ਸੰਬੰਧ ਕਰਮਾਂ ਨਾਲ ਹੈ। ਪ੍ਰਾਣੀ ਇਸ ਸੰਸਾਰ ਵਿੱਚ ਰਹਿਣ ਵੇਲੇ ਕੁਝ ਨਾ ਕੁਝ ਕੰਮ ਕਰਦਾ ਹੈ, ਚੇਸ਼ਟਾ ਕਰਦਾ ਹੈ, ਕਿਰਿਆ ਕਰਦਾ ਹੈ। ਇਹ ਸਭ ਉਸ ਦਾ ਕਰਮ ਹੈ। ਅਜਿਹੇ ਸਮੇਂ ਕੋਈ ਕਰਮ ਕਰਦਾ ਹੈ, ਉਹੋ ਜਿਹਾ ਹੀ ਉਹ ਫਲ ਭੋਗਦਾ ਹੈ। ਇਸ ਗੱਲ ਨੂੰ ਸਿਧਾਂਤਕ ਰੂਪ ਦੇਣ ਵਾਲਾ ਕਰਮ ਸਿਧਾਂਤ ਹੈ। ਇਸ ਸਿਧਾਂਤ ਦੀਆਂ ਅਨੇਕਾਂ ਉਦਾਹਰਨਾਂ ਗੁਰਬਾਣੀ ਵਿੱਚ ਵੀ ਮਿਲਦੀਆਂ ਹਨ। ਕਰਮ ਸਿਧਾਂਤ ਨੂੰ ਗੁਰਬਾਣੀ ਵਿੱਚ ਵੀ ਹੈ ਜਿਹੜਾ ਉਹ ਦ੍ਰਿੜ ਕਰਵਾਇਆ ਗਿਆ। ਪ੍ਰਭ ਜੀ ਜਗਤ ਦਰਗਾਹ ਮਨ ਪਾਵੈ, ਨਾਨਕ ਪਟ ਸੇਤੀ ਘਰ ਜਾਵਾ। ਸੂਫੀ ਮਤ ਪਰੰਪਰਾ ਅਨੁਸਾਰ ਆਇਆ ਹੋਣ ਕਰਕੇ ਭਾਵੇਂ ਸਿੱਧੇ ਤੌਰ ਤੇ ਇਸ ਸਿਧਾਂਤ ਦੀ ਪੈਰਵਾਈ ਨਹੀਂ ਕਰਦਾ, ਪਰੰਤੂ ਪ੍ਰਭੂ ਭਗਤੀ, ਸਰੀਰਕ ਨਾਸ਼ਵਾਨਤਾ, ਚੰਗੇ ਮਾੜੇ ਕਰਮ ਅਤੇ ਮੌਤ ਤੋਂ ਬਾਅਦ ਕਠਿਨ ਰਾਹਾਂ ਤੇ ਚੱਲਣਾ ਆਦਿ ਦੇ ਸੰਕਲਪ ਸੂਫੀ ਪ੍ਰਵਚਨ ਵਿੱਚ ਹਾਜ਼ਰ ਹਨ, ਜਿਸ ਤੋਂ ਇਸ ਪ੍ਰਵਚਨ, ਇਸ ਕਾਵਿ ਮਤ ਨੂੰ ਇਸ ਪ੍ਰਭਾਵ ਤੋਂ ਮੁਕਤ ਨਹੀਂ ਮੰਨਿਆ ਜਾ ਸਕਦਾ। ਜੈਨ ਮਤ ਵਿੱਚ ਕਰਮਾਂ ਨੂੰ ਸਵੀਕਾਰ ਕੀਤਾ ਗਿਆ ਹੈ। ਜੋ ਵਿਅਕਤੀ ਜਿਹੋ ਜਿਹੇ ਕਰਮ ਕਰਦਾ, ਉਹੋ ਜਿਹਾ ਹੀ ਉਹ ਫਲ ਭੋਗਦਾ ਹੈ। ਸਕਾਮ ਕਰਮ ਬੰਧਨ ਅਤੇ ਨਿਸ਼ਕਾਮ ਕਰਮ ਮੋਕਸ਼ ਦਾ ਕਾਰਨ ਹੈ। ਕਰਮਾਂ ਅਨੁਸਾਰ ਜੀਵ ਨੂੰ ਵੱਖ-ਵੱਖ ਜਨਮ ਲੈਣੇ ਪੈਂਦੇ ਹਨ। ਇਸੇ ਤਰ੍ਹਾਂ ਇਹ ਮਤ ਜਨਮਾਂਤਰਾਂ ਦਾ ਵਿਸ਼ਵਾਸ ਰੱਖਦਾ ਹੈ। ਅਧਿਆਤਮਿਕ ਤੌਰ ਤੇ ਕਰਮ ਸਿਧਾਂਤ ਨੂੰ ਆਵਾਗਮਨ ਨਾਲ ਜੋੜਿਆ ਗਿਆ ਹੈ। ਬ੍ਰਾਹਮਣੀ ਫਲਸਫੇ ਅਨੁਸਾਰ ਮਨੁੱਖ ਜੀਵਨ ਦੀਆਂ ਚਾਰ ਅਵਸਥਾਵਾਂ ਬ੍ਰਹਮਚਾਰੀ, ਗ੍ਰਹਿਸਤੀ, ਵਾਨਪ੍ਰਸਥ ਤੇ ਸੰਨਿਆਸ ਇਹ ਭੋਗਦਾ ਹੈ। ਇਹਨਾਂ ਦੇ ਸਮਾਨਾਂਤਰ ਵਿਅਕਤੀ ਨੂੰ ਚਾਰ ਪੁਰਸ਼ਾਰਥ, ਫਰਜ਼ਾਂ, ਧਰਮ, ਅਰਥ, ਕਾਮ, ਮੋਕਸ਼ ਵਿੱਚੋਂ ਗੁਜ਼ਰਨਾ ਪੈਂਦਾ ਹੈ। ਜੇਕਰ ਮਨੁੱਖ ਮੋਕਸ਼ ਦੇ ਦੁਆਰ ਤੱਕ ਨਹੀਂ ਪਹੁੰਚਦਾ ਤਾਂ ਉਹਨੂੰ ਵਾਰ-ਵਾਰ ਜਨਮ ਲੈਣਾ ਪੈਂਦਾ ਹੈ। ਆਵਾਗਮਨ ਅਨੁਸਾਰ ਮਨੁੱਖ ਨੂੰ 84 ਲੱਖ ਜੂਨਾਂ ਤੋਂ ਬਾਅਦ ਮਨੁੱਖੀ ਜਨਮ ਮਿਲਦਾ ਹੈ ਤੇ ਇਹ ਜਨਮ ਉਸਦੇ ਪੂਰਬਲੇ ਕੀਤੇ ਕਰਮਾਂ ਦੇ ਆਧਾਰਿਤ ਹੈ। ਇਸੇ ਵਿਚਾਰ ਨੂੰ ਹਰ ਭਾਰਤੀ ਧਰਮ ਨੇ ਆਪਣੇ ਪ੍ਰਵਚਨ ਅਤੇ ਵਿਹਾਰ ਰਾਹੀਂ ਪ੍ਰਚਾਰ ਕੇ ਮਨੁੱਖੀ ਅਵਚੇਤਨ ਨੂੰ ਮਾਨਸਿਕ ਤੌਰ ਤੇ ਗੁਲਾਮ ਕੀਤਾ ਹੋਇਆ ਹੈ। ਮੌਤ ਦੀ ਅਗਲੀ ਅਵਸਥਾ ਵਿੱਚ ਨਰਕ ਅਤੇ ਸਵਰਗ ਦੇ ਸੰਕਲਪਾਂ ਨੇ ਭਾਰਤੀ ਦਲਿਤ ਜਨ ਸਧਾਰਨ ਲੋਕਾਂ ਅੰਦਰ ਡਰ ਦੀ ਭਾਵਨਾ ਪੈਦਾ ਕੀਤੀ ਹੋਈ ਹੈ। ਕਰਮ ਸਿਧਾਂਤ ਦੀ ਮੈਰਿਟ ਕਿ ਮਨੁੱਖੀ ਜੀਵਨ ਜੋ ਵੀ ਜਨਮ ਹੁੰਦਾ ਸੀ, ਉਹਨੂੰ ਕਹਿੰਦੇ ਕਿ ਤੇਰਾ ਜਨਮ ਹੈ ਜਿਹੜਾ, ਉਹ ਸਾਨੂੰ ਇਹ ਸਮਝਾਇਆ ਗਿਆ ਕਿ ਅਸੀਂ ਸ਼ੂਦਰ ਪਰਿਵਾਰ ਵਿੱਚ ਤਾਂ ਜੰਮੇ ਕਿ ਅਸੀਂ ਆ ਜਿਹੜਾ ਉਹ ਮਾੜੇ ਕਰਮ ਕੀਤੇ। ਵਿਗਿਆਨਕ ਤੌਰ ਤੇ ਅਸੀਂ ਜਾਣਦੇ ਹਾਂ ਕਿ ਮਨੁੱਖੀ ਜਿਹੜਾ ਉਹ ਜੀਵਨ ਆ ਜਿਹੜਾ ਉਹ ਕੀ ਹੈ, ਕਰਮ ਸਿਧਾਂਤ ਤੇ ਹੈ ਜਿਹੜਾ ਉਹ ਨਹੀਂ। ਭਗਵਤ ਗੀਤਾ ਵਿੱਚ ਕਿਹਾ ਗਿਆ ਕਿ ਮਨੁੱਖ ਨੂੰ ਕਰਮ ਕਰਨਾ ਚਾਹੀਦਾ, ਫਲ ਦੀ ਇੱਛਾ ਨਹੀਂ ਕਰਨੀ ਚਾਹੀਦੀ। ਇਹ ਸਭ ਤੋਂ ਵੱਡਾ ਅਸੀਂ ਜਿਹੜਾ ਉਹ ਕੀ ਹੈ ਕਿ ਸ਼ਲੋਕ ਸੁਣਦੇ, ਕਰਮ ਕਰੋ, ਫਲ ਦੀ ਇੱਛਾ ਨਾ ਕਰੋ। ਗੀਤਾ ਦਾ ਕਰਮਯੋਗ ਵਿਅਕਤੀ ਦੇ ਜਾਤ ਆਧਾਰਿਤ ਫਰਜ਼ਾਂ ਪ੍ਰਤੀ ਸਿਰਦ, ਗੀਤਾ ਦਾ ਇਹ ਸਿਧਾਂਤ ਆ ਜਿਹੜਾ ਸਾਨੂੰ ਆਪਣੀ ਜਾਤੀ ਮੂਲਕ ਹੈ ਜਿਹੜਾ ਉਹ ਕੀ ਹੈ ਕਿ ਜਿਹੜੇ ਵਿਸ਼ੇਸ਼ ਹੈ ਸਾਡੇ ਉਹਨਾਂ ਪ੍ਰਤੀ ਪ੍ਰੇਰਿਤ ਕਰਦਾ ਹੈ। ਇਹ ਸਿਧਾਂਤ ਅਜਿਹੀ ਸਮਾਜਿਕ ਸਾਂਸਕ੍ਰਿਤਿਕ ਸੰਰਚਨਾ ਦਾ ਪ੍ਰਤੀਪਾਦਨ ਕਰਦਾ ਹੈ। ਇਹ ਇਹਨਾਂ ਕਾਰਜਾਂ ਨੂੰ, ਜਿਨ੍ਹਾਂ ਕਾਰਜਾਂ ਨੂੰ ਅਸੀਂ ਫਰਜ਼ ਸਮਝ ਕੇ ਨਿਭਾਈ ਜਾ ਰਹੇ ਹਾਂ, ਇਹਨਾਂ ਕਾਰਜਾਂ ਵਿੱਚ ਕਿਸੇ ਕਿਸਮ ਦੀ ਤਬਦੀਲੀ ਕਰਕੇ ਉਹ ਕਰਤਾਰੀ ਸ਼ਕਤੀਆਂ ਨੂੰ ਨਿਰਾਸ਼ ਨਹੀਂ ਕਰਨਾ ਚਾਹੁੰਦਾ। ਅਸੀਂ ਆ ਜਿਹੜਾ ਉਹ ਇਹ ਮੰਨਦੇ ਹਾਂ ਕਿ ਜੋ ਭਾਵੀ ਨੂੰ ਅਸੀਂ ਕੋਈ ਸਾਡੇ ਜੀਵਨ ਦੇ ਵਿੱਚ ਕੋਈ ਘਟਨਾ ਹੁੰਦੀ ਹੈ, ਅਸੀਂ ਉਹਦੇ ਕਾਰਨ ਤੇ ਕਾਰਜ ਨੂੰ ਆ ਜਿਹੜਾ ਉਹ ਨਹੀਂ ਲੈਂਦੇ। ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਜੋ ਰੱਬ ਨੇ ਲਿਖਿਆ ਸੀ ਉਹ ਹੋ ਗਿਆ। ਇਹ ਕਰਮ ਸਿਧਾਂਤ ਅਸਲ ਦੇ ਵਿੱਚ ਹੈ ਜਿਹੜਾ ਉਹ ਨਾਲ ਹੀ ਜੁੜੀਆਂ ਹੋਈਆਂ ਗੱਲਾਂ ਹੈ।
ਇਹ ਮਨੁੱਖ ਉਸ ਆਤਮਾ ਵਿੱਚੋਂ ਹੀ ਵਿਕਸਿਤ ਹੋਇਆ ਹੈ। ਦੈਵੀਕਰਨ ਦੇ ਸਿਧਾਂਤ ਅਨੁਸਾਰ ਰਿਗਵੇਦ ਵਿੱਚ ਲਿਖਿਆ ਗਿਆ ਹੈ ਕਿ ਬ੍ਰਹਮਾ ਦੇ ਮੂੰਹ ਵਿੱਚੋਂ ਬ੍ਰਾਹਮਣ, ਬਾਹਾਂ ਵਿੱਚੋਂ ਖੱਤਰੀ, ਪੇਟ ਵਿੱਚੋਂ ਵੈਸ਼ ਅਤੇ ਪੈਰਾਂ ਵਿੱਚੋਂ ਸ਼ੂਦਰ ਹੈ। ਇਸ ਕਰਕੇ ਸ਼ੂਦਰ ਦਲਿਤ ਕੋਲ ਕੋਈ ਅਧਿਕਾਰ ਨਹੀਂ। ਉਹ ਮੂਕ ਵਰਗ ਹੈ। ਉਸ ਦਾ ਕਾਰਜ ਉੱਪਰਲੇ ਵਰਗ ਦੀ ਸੇਵਾ ਕਰਨਾ ਹੈ ਤੇ ਆਪਣੇ ਭਾਵੀ ਜੀਵਨ ਵਿੱਚੋਂ ਚੰਗੇ ਕਰਮਾਂ ਦੀ ਪੂੰਜੀ ਇਕੱਤਰ ਕਰ ਸਕਦਾ ਹੈ। ਇਹਨਾਂ ਗ੍ਰੰਥਾਂ ਨੇ ਮਨੁੱਖ ਦੇ ਸਮਾਜਿਕ ਰੁਤਬੇ ਅਨੁਸਾਰ ਕੰਮਾਂ ਦੀ ਵੰਡ ਕੀਤੀ ਹੋਈ ਹੈ, ਜੋ ਅਸੀਂ ਜਿਹੜਾ ਉਹ ਸਾਰੇ ਜਾਣਦੇ ਹਾਂ। ਮੈਂ ਕੁਝ ਸ਼ਾਰਟ ਕਰਦਾ। ਇਹਨਾਂ ਵਿੱਚੋਂ ਪਹਿਲੇ ਬ੍ਰਾਹਮਣਾਂ ਦੇ ਕੰਮ ਹਨ ਵੇਦ ਪੜ੍ਹਨਾ, ਪੜ੍ਹਾਉਣਾ, ਯੱਗ ਕਰਨਾ, ਕਰਾਉਣਾ, ਇਸ ਸੰਬੰਧ ਵਿੱਚ ਹਰ ਪ੍ਰਕਾਰ ਦੇ ਕਰਮ ਕਾਂਡ ਸੰਬੰਧੀ ਵਿਧੀ ਵਿਧਾਨਾਂ ਦੀ ਪਾਲਣਾ ਕਰਨਾ, ਛਤਰੀ ਲੋਕ ਪੂਜਾ ਦੇ ਲੋਕਾਂ ਦੀ ਸ਼ਰਤ ਅਨੁਸਾਰ ਕਰਨਾ, ਵੈਸ਼ਾਂ ਦਾ ਕੰਮ ਖੇਤੀਬਾੜੀ ਤੇ ਹੋਰ ਪ੍ਰਕਾਰ ਦੇ ਵਣਜ ਕਰਨਾ, ਸ਼ੂਦਰਾਂ ਦਾ ਕੰਮ ਇਹਨਾਂ ਦੀ ਸੇਵਾ ਕਰਨਾ ਹੈ। ਇਸ ਤਰ੍ਹਾਂ ਵੈਸ਼ ਸਮਾਜਿਕ ਸਤਰ ਦੀ ਹੇਠਲੀ ਪੌੜੀ ਤੇ ਖੜਾ ਸ਼ੂਦਰ ਉੱਪਰਲੇ ਤਿੰਨੇ ਵਰਗਾਂ ਦਾ ਸੇਵਕ ਹੈ। ਇਹ ਉਸ ਦੇ ਸਮਾਜਿਕ ਤੇ ਧਾਰਮਿਕ ਫਰਜ਼ ਹਨ। ਇਸ ਤਰ੍ਹਾਂ ਦੀ ਬੰਦ ਸੰਰਚਨਾ ਵਿੱਚ ਉਸ ਕੋਲ ਮਨੁੱਖ ਹੋਣ ਦਾ ਕੋਈ ਅਧਿਕਾਰ ਨਹੀਂ। ਸੰਸਕ੍ਰਿਤ ਵਰਗੇ ਦੈਵੀ ਭਾਸ਼ਾ ਨੂੰ ਉਹ ਪੜ੍ਹ ਨਹੀਂ ਸਕਦਾ। ਜੇਕਰ ਉਹ ਅੱਖਰ ਗਿਆਨ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹਦੀ ਜੀਭ ਕੱਟ ਦਿੱਤੀ ਜਾਂਦੀ ਹੈ। ਜੇਕਰ ਉਹ ਕਿਸੇ ਰਸਤੇ 'ਤੇ ਚੱਲਦਾ ਹੈ ਤਾਂ ਉਸ ਨੂੰ ਆਗਾਮੀ ਸੂਚਨਾ ਦੇਣੀ ਹੋਵੇਗੀ ਕਿ ਉਹ ਉਸ ਰਸਤੇ 'ਤੇ ਆ ਰਿਹਾ ਹੈ। ਜੇਕਰ ਇਹ ਮਨੁੱਖ ਆਪਣੇ ਨਿਰਧਾਰਤ ਕਾਰਜਾਂ ਤੋਂ ਇਨਕਾਰ ਕਰਦਾ ਤਾਂ ਉਸ ਨੂੰ ਇਹਨਾਂ ਕਰਮਾਂ ਦਾ ਫਲ ਭੋਗਣਾ ਪੈਂਦਾ ਹੈ। ਬ੍ਰਾਹਮਣ ਜੇਕਰ ਆਪਣੇ ਨਿਰਧਾਰਤ ਕਰਮਾਂ ਪ੍ਰਤੀ ਸੁਹਿਰਦ ਨਹੀਂ ਤਾਂ ਉਸ ਦਾ ਅਗਲਾ ਜਨਮ ਕਸ਼ੱਤਰੀ ਦਾ ਹੋਏਗਾ। ਜੇਕਰ ਕਸ਼ੱਤਰੀ ਆਪਣੇ ਨਿਰਧਾਰਤ ਕਾਰਜ ਨਹੀਂ ਕਰਦਾ ਤਾਂ ਉਸ ਦਾ ਜਨਮ ਅਗਲੇ ਵੈਸ਼ ਹੋਏਗਾ। ਇਸ ਤਰ੍ਹਾਂ ਵੈਸ਼ ਦਾ ਜਨਮ ਸ਼ੂਦਰ ਦੇ ਘਰ ਹੋਏਗਾ। ਸ਼ੂਦਰ ਦਾ ਜੀਵਨ ਯਥਾਰਥ ਆਪਣਾ ਹੈ ਕਿ ਧਾਰਮਿਕ ਗ੍ਰੰਥਾਂ ਵਿੱਚ ਲਿਖਿਆ ਗਿਆ ਹੈ ਕਿ ਉੱਪਰਲਾ ਵਰਗ ਹੈ ਜਿਹੜਾ ਉਹ ਜੇ ਆਪਣੇ ਕੰਮ ਨਹੀਂ ਕਰਦਾ ਤਾਂ ਉਹਨਾਂ ਦਾ ਜਨਮ ਹੈ ਜਿਹੜਾ ਉਹ ਆਪਣੇ ਹੀ ਵਰਗਾਂ 'ਚ ਹੁੰਦਾ ਰਹਿੰਦਾ ਹੈ। ਪਰੰਤੂ ਸ਼ੂਦਰ ਹੈ ਜਿਹੜਾ ਉਹ ਕੀ ਕਿ ਉਹਦਾ ਜਨਮ ਬਦਲਿਆ ਨਹੀਂ ਜਾ ਸਕਦਾ। ਉਹ ਫਿਰ ਹੈ ਜਿਹੜਾ ਉਸੇ ਹੈ ਜਿਹੜਾ ਉਹ ਕੀ ਹੈ ਕਿ ਜਾਤ ਦੇ ਵਿੱਚ ਪੈਦਾ ਹੋਏਗਾ। ਇਹ ਅਬਦਲ ਹੈ ਕਿਉਂਕਿ ਕਰਤਾਰੀ ਸ਼ਕਤੀਆਂ ਦੀ ਦੇਣ ਹੈ। ਬ੍ਰਾਹਮਣੀ ਵਿਚਾਰਧਾਰਾ ਦੇ ਰਾਜਸੀ ਵਰਤਾਰਾ ਹੈ। ਇਸ ਕਰਕੇ ਜਿਸ ਤਰ੍ਹਾਂ ਹੀ ਉਸਨੇ ਦਲਿਤ ਮਨੁੱਖ ਨੂੰ ਸਦੀਆਂ ਤੋਂ ਹਨੇਰੇ ਵਿੱਚ ਸੁੱਟਿਆ ਹੈ। ਅਜਿਹੀ ਅਵਸਥਾ ਵਿੱਚ ਵਿਚਰਦਾ ਇਹ ਵਰਗ ਆਪਣੇ ਵਰਤਮਾਨ ਜੀਵਨ ਸੰਕਟਾਂ ਨੂੰ ਰਾਜਸੀ ਰੱਬ ਦੀ ਮਰਜ਼ੀ, ਕਰਮਾਂ ਦੀ ਖੇਡ ਸਮਝ ਕੇ ਅਤੇ ਆਪਣੇ ਭਾਵੀ ਜੀਵਨ ਵਿੱਚ ਹਮੇਸ਼ਾ ਚਿੰਤਤ ਰਹਿੰਦਾ ਹੈ। ਕਰਮ ਸਿਧਾਂਤ ਦੀ ਇਸ ਅਧਿਆਤਮਿਕ ਅਤੇ ਸਮਾਜਿਕ ਪਕੜ ਕਾਰਨ ਇਹ ਵਰਗ ਕਦੇ ਵੀ ਆਪਣੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਲਈ ਸੰਘਰਸ਼ ਨਹੀਂ ਕਰਦਾ। ਇਹੀ ਕਾਰਨ ਹੈ ਕਿ ਸਦੀਆਂ ਤੋਂ ਇਹ ਲੋਕ ਗੁਲਾਮੀ ਭਰਿਆ ਜੀਵਨ ਜਿਉ ਰਹੇ ਹਨ। ਇਹ ਲੋਕ ਜਿਸ ਧਰਮ ਨੂੰ ਆਪਣੇ ਭਾਵੀ ਜੀਵਨ ਦਾ ਰਸਤਾ ਮੰਨਦੇ ਹਨ, ਉਹਦੇ ਅੰਦਰਲੇ ਪ੍ਰਬੰਧ ਤੇ ਸਿਧਾਂਤ ਇਹਨਾਂ ਲੋਕਾਂ ਦੀ ਦਾਸਤਾ ਦਾ ਵੱਡਾ ਪਰਪੰਚ ਬਣੇ ਹੋਏ ਹਨ। ਕਰਮ ਸਿਧਾਂਤ ਨੇ ਸਾਡੇ ਸਮਕਾਲੀ ਜੀਵਨ ਵਿੱਚ ਵੀ ਆਪਣੀ ਵਿਆਪਕਤਾ ਬਣਾਈ ਹੋਈ ਹੈ। ਇਹ ਭਾਰਤੀ ਜੀਵਨ ਅਤੇ ਸੱਭਿਆਚਾਰ ਦੇ ਕਣ ਕਣ ਵਿੱਚ ਫੈਲੇ ਹੋਏ ਹਨ। ਭਾਰਤੀ ਆਤਮ ਕੋਲ ਕੋਈ ਨਿਰਪੱਖ ਦ੍ਰਿਸ਼ਟੀ ਨਾ ਹੋਣ ਕਾਰਨ ਇਹ ਇੱਕ ਹੀ ਸਮੇਂ ਅਧਿਆਤਮਿਕ ਅਤੇ ਵਿਗਿਆਨਕ ਹੋਣ ਦਾ ਢੋਂਗ ਕਰਦੇ ਹਨ। ਪੰਜਾਬੀ ਸੱਭਿਆਚਾਰ ਅਤੇ ਲੋਕਧਾਰਾ ਨੂੰ ਜਦੋਂ ਅਸੀਂ ਇਸ ਦ੍ਰਿਸ਼ਟੀ ਤੋਂ ਵੇਖਦੇ ਹਾਂ ਤਾਂ ਇਹ ਸਿਧਾਂਤ ਨੇ ਪੰਜਾਬੀ ਰੀਤੀ ਰਿਵਾਜ, ਸੰਸਕਾਰ, ਮੁਹਾਵਰੇ, ਲੋਕ ਗੀਤਾਂ ਵਿੱਚ ਵੀ ਆਪਣੀ ਹੋਂਦ ਬਣਾਈ ਹੋਈ ਹੈ ਕਿ ਉਹਦੀ ਜਿਹੜੀ ਹੋਂਦ ਹੈ ਕਰਮ ਸਿਧਾਂਤ ਦੀ, ਉਹ ਸਾਡੇ ਜੀਵਨ ਦੇ ਹਰ ਪਹਿਲੂ 'ਚ ਹੈ ਜਿਹੜਾ ਉਹ ਬਣੀ ਹੋਈ ਹੈ, ਭਾਵੇਂ ਸਾਡੇ ਰੀਤੀ ਰਿਵਾਜ ਹੋਣ, ਭਾਵੇਂ ਸਾਡੇ ਲੋਕ ਗੀਤ ਹੋਣ ਔਰ ਜਨਮ ਮਰਨ ਨਾਲ ਸੰਬੰਧਿਤ ਭਾਵੇਂ ਸਾਡੀਆਂ ਰੀਤਾਂ ਹੋਣ। 2 ਮਿੰਟ ਜੀ ਬਸ। ਪੰਜਾਬੀ ਜੀਵਨ ਵਿੱਚ ਜਨਮ ਮਰਨ ਅਤੇ ਮੌਤ ਸੰਬੰਧੀ ਬਹੁਤ ਸਾਰੇ ਸੰਸਕਾਰ ਇਸ ਤਰ੍ਹਾਂ ਦੇ ਹਨ ਜੋ ਕਰਮ ਸਿਧਾਂਤ ਅਨੁਸਾਰ ਕੀਤੇ ਜਾਂਦੇ ਹਨ। ਪੁੱਤਰ ਅਤੇ ਧੀ ਦੇ ਜਨਮ ਨੂੰ ਪੰਜਾਬੀ ਅਵਚੇਤਨ ਇਸੇ ਦ੍ਰਿਸ਼ਟੀ ਤੋਂ ਦੇਖਦਾ ਹੈ। ਵਿਆਹ ਪੰਜਾਬੀ ਆਤਮ ਲਈ ਸੰਜੋਗ ਦਾ ਸੰਕਲਪ ਹੈ। ਇਸ ਤਰ੍ਹਾਂ ਦੀਆਂ ਮੈਂ ਸ਼ਾਰਟ ਕਰਦਾ, ਇਸ ਤਰ੍ਹਾਂ ਦੀਆਂ ਉਦਾਹਰਣਾਂ ਸਾਡੇ ਕੋਲ ਕਿ ਤੁਰ ਜਾ ਬਰਮਾ ਨੂੰ ਲੇਖ ਜਾਣਗੇ ਨਾਲੇ, ਲਿਖੀਆਂ ਲੇਖ ਦੀਆਂ ਭੋਗ ਮਨਾਂ ਚਿੱਤ ਲਾ ਕੇ, ਚਿੱਟੇ ਚੌਲ ਜਿਨ੍ਹਾਂ ਦੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ, ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ। ਚਲੋ ਕਾਫੀ ਲੰਬਾ ਹੈ, ਮੈਂ ਇਹਨੂੰ ਸ਼ਾਰਟਕਟ ਕਰਦਾ ਕਿ ਬੇਸਿਕਲੀ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਧਰਮ ਸਾਡੀ ਓਡੀ ਵੱਡੀ ਸਮੱਸਿਆ ਨਹੀਂ, ਜਿਸ ਨੂੰ ਮੈਂ ਸਮਝਦਾ ਕਿ ਧਰਮ ਨਾਲੋਂ ਸਾਨੂੰ ਆ ਜਿਹੜਾ ਉਹ ਜਦੋਂ ਤੱਕ ਅਸੀਂ ਅਰਥ ਨੂੰ ਆ ਜਿਹੜਾ ਉਹ ਕੀ ਹੈ ਕਿ ਆਪਣਾ ਵੱਡਾ ਮਸਲਾ ਨਹੀਂ ਬਣਾਉਂਦੇ, ਪੈਦਾਵਾਰੀ ਸਾਧਨਾਂ ਨੂੰ ਅਜੇ ਮਹੱਤਵ ਨਹੀਂ ਦਿੰਦੇ, ਉਸ ਸਮੇਂ ਤੱਕ ਹੈ ਜਿਹੜਾ ਸਾਡਾ ਜੀਵਨ ਪੱਧਰ ਹੈ ਜਿਹੜਾ ਉਹ ਉੱਚਾ ਨਹੀਂ ਚੁੱਕਿਆ ਜਾ ਸਕਦਾ। ਕਰਮ ਸਿਧਾਂਤ ਨੂੰ ਤੁਸੀਂ ਆਪ ਜਾ ਕੇ ਜਿਹੜਾ ਉਹ ਪੜ੍ਹ ਲਓ ਜੇ। ਕਰਮ ਸਿਧਾਂਤ ਅਜਿਹਾ ਸਿਧਾਂਤ ਹੈ ਜਿਹੜਾ ਸਾਡੇ ਜੀਵਨ ਦੇ ਹਰ ਖੇਤਰ ਵਿੱਚ ਹੈ ਜਿਹੜਾ ਉਹ ਕਿਵੇਂ ਨਾ ਕਿਵੇਂ ਫੈਲਿਆ ਹੋਇਆ, ਉਹ ਧਾਰਮਿਕ ਦ੍ਰਿਸ਼ਟੀ ਰਾਹੀਂ, ਔਰ ਉਸ ਨੇ ਸਾਨੂੰ ਆ ਜਿਹੜਾ ਉਹ ਭਾਣਾ ਮੰਨਣਾ ਸਿਖਾਇਆ, ਉਸ ਨੇ ਸਾਨੂੰ ਆ ਜਿਹੜਾ ਉਹ